ਸਰਕਾਰ ਸਾਡੇ ਨਾਲ ਇੱਥੇ ਬੈਠਿਆਂ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਹੈ। ਸਾਡਾ ਮਸਲਾ ਦਿੱਲੀ ਗਵਰਨਮੈਂਟ ਨਾਲ ਹੈ। ਸਾਨੂੰ ਉੱਥੇ ਜਾ ਕੇ ਹੀ ਆਪਦਾ ਮੁੱਦਾ ਚੁੱਕਣਾ ਪੈਣਾ ਔਰ ਉਹਦੇ ਲਈ ਅਸੀਂ ਮਤਲਬ ਇਹ ਚਾਹ ਰਹੇ ਹਾਂ ਕਿ ਅਸੀਂ ਜਦੋਂ ਵੀ ਇਹ ਸੜਕਾਂ ਖੁੱਲ੍ਹਦੀਆਂ ਨੇ, ਰਸਤਾ ਖੁੱਲ੍ਹਦੀਆਂ ਨੇ, ਅਸੀਂ ਆਪਸ ਵਿੱਚ ਬੈਠ ਕੇ ਚਰਚਾ ਕਰਕੇ, ਮੀਟਿੰਗ ਕਰਕੇ ਅਸੀਂ ਫਿਰ ਮਤਲਬ ਅੱਗੇ ਸਾਨੂੰ ਜਾਣਾ ਸਾਡੀ ਇੱਕ ਮਜਬੂਰੀ ਹੈ। ਦੂਜੀ ਜਿਹੜੀ ਗੱਲ ਮੈਂ ਅਗਲੀ ਕਹਿਣੀ ਚਾਹੁੰਦਾ, ਜਿਵੇਂ ਪੰਧੇਰ ਸਾਹਿਬ ਨੇ ਗੱਲ ਬੜੀ ਵੱਡੀ ਕਹੀ ਹੈ ਤੁਹਾਨੂੰ ਕਿ ਟਰੈਕਟਰ ਵਾਸਤੇ ਕਿੱਥੇ ਆ ਇਹ ਕਿ ਵੀ ਟਰੈਕਟਰ ਸੜਕ ਤੇ ਨਹੀਂ ਚੜ੍ਹ ਸਕਦਾ। ਆਲਰੇਡੀ ਅਗਰ ਇਹ ਸਾਡੇ ਤੇ ਰੋਕ ਲੱਗ ਜਾਏਗੀ ਕਿ ਤੁਹਾਡਾ ਟਰੈਕਟਰ ਹੀ ਨਹੀਂ ਸੜਕ ਤੇ ਚੜ੍ਹਨ ਦੇਣਾ, ਤੇ ਇਹਦਾ ਮਤਲਬ ਕਿਸਾਨੀ ਦੀ ਬਿਲਕੁਲ ਚੱਕਾ ਜਾਮ ਕਰ ਦਿੱਤਾ ਜਾਏਗਾ ਇਹਨਾਂ ਦੀ ਇਸ ਜਿੱਦ ਨਾਲ। ਕਿਉਂ?
ਇਸ ਮੀਟਿੰਗ 'ਚ ਵੀ ਗੱਲ ਹੋਈ ਹੈ?
ਕਿਉਂਕਿ ਇਹ ਟਰੈਕਟਰ ਦਾ ਜ਼ਿਕਰ ਬਾਰ-ਬਾਰ ਕਰ ਰਹੇ ਹੋ ਤੁਸੀਂ।
ਮੈਂ ਜਿਹੜੀ ਬੇਨਤੀ ਕਰ ਰਿਹਾ, ਕਿਉਂਕਿ ਹਰਿਆਣਾ ਦੇ ਅਧਿਕਾਰੀਆਂ ਵੱਲੋਂ ਇਹ ਗੱਲ ਆਈ ਕਿ ਟਰੈਕਟਰ ਨਾ ਲੈ ਕੇ ਜਾਣ, ਤਾਂ ਸਾਡੀ ਇਹ ਹੈ ਕਿ ਦੇਖੋ ਟਰੈਕਟਰ ਕੀ ਹੈ। ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਇਸ ਟਰੈਕਟਰ ਦਾ ਕਹਿੰਦੇ ਮੋਟਰ ਵਹੀਕਲ ਐਕਟ ਦੇ ਤਹਿਤ ਇਹ ਸੜਕ ਤੇ ਨਹੀਂ ਚੱਲਣ ਵਾਸਤੇ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਕਿਸਾਨ ਆਪਦੇ ਖੇਤ ਦੇ ਵਿੱਚ ਫਸਲ ਪੈਦਾ ਕਰ ਲਈ ਕਿਸਾਨ ਨੇ, ਤਾਂ ਜਦੋਂ ਖੇਤ ਦੇ ਵਿੱਚੋਂ ਫਸਲ ਦੀ ਕਟਾਈ ਹੋਈ ਤੇ ਉਸੇ ਵੇਲੇ ਟਰੈਕਟਰ ਨੇ ਤਾਂ ਸੜਕ ਤੇ ਚੜ੍ਹ ਜਾਣਾ।
ਖਾਲੀ ਜਗ੍ਹਾ ਪਈ
ਕਿਸੇ ਥਾਂ ਦੇ ਉੱਤੇ 50 ਕਿਲੋਮੀਟਰ ਜਾਣਾ ਪੈਣਾ ਹੈ, ਕਿਸੇ ਤੇ 25 ਕਿਲੋਮੀਟਰ ਜਾਣਾ ਪੈਣਾ ਹੈ। ਕਈ ਕਈ ਫਸਲਾਂ ਇਹੋ ਜਿਹੀਆਂ ਨੇ ਸਾਡੇ ਕਿਸਾਨ ਨੂੰ 100-100 ਕਿਲੋਮੀਟਰ ਦੂਰ ਲਿਜਾ ਕੇ ਵੇਚਣੀਆਂ ਪੈਂਦੀਆਂ ਨੇ। ਅਗਰ ਉਹ ਹੈ ਤਾਂ ਫਿਰ ਇਹਦਾ ਮਤਲਬ ਟਰੈਕਟਰ ਦੇ ਨੂੰ ਜੇ ਸੜਕਾਂ ਤੇ ਨਾ ਚੜ੍ਹਨ ਦਿੱਤਾ ਬਿਲਕੁਲ ਖਤਮ।
ਯਾਨੀ ਕਿ ਤੁਸੀਂ ਮੰਨਦੇ ਹੋ ਪ੍ਰਸ਼ਾਸਨ ਦਾ ਇਹੋ ਜਿਹਾ ਰਵੱਈਆ ਰਿਹਾ ਕਿ ਤੁਸੀਂ ਅਸੀਂ ਖੋਲਾਂਗੇ ਲੇਕਿਨ ਤੁਸੀਂ ਹੋਰ ਕਿਸੇ ਜ਼ਰੀਏ ਨਾਲ ਚਲੇ ਜਾਓ, ਟਰੈਕਟਰ ਨਾ ਲੈ ਕੇ ਜਾਓ?
ਆ ਇਹ ਅਗਰ ਨਹੀਂ ਇਹਦੇ ਬਿਨਾਂ ਦੇਖੋ ਮੈਨੂੰ ਐਂ ਦੱਸਿਓ, ਪੰਧੇਰ ਸਾਹਿਬ ਨੇ ਗੱਲ ਦੱਸੀ ਕਿ ਆਪਾਂ ਸਰਕਾਰ ਦਾ ਸੁਭਾਅ ਦੇਖਿਆ ਸੀ ਵੀ ਕਹੀ ਗੱਲ ਇੱਥੇ ਅੰਦਰ ਵੀ ਕਹੀ ਹੈ ਕਿ ਸਰਕਾਰ ਦਾ ਸੁਭਾਅ ਦੇਖਿਆ ਵਾ। ਪਿਛਲੀ ਵਾਰੀ ਅਸੀਂ 13 ਮਹੀਨੇ ਬੈਠੇ ਹਾਂ ਨਾ, ਨਹੀਂ ਸੁਣੀ। ਹੁਣ 18 ਫਰਵਰੀ ਤੋਂ ਬਾਅਦ ਫਿਰ ਬੈਠੇ ਆ, ਸਰਕਾਰ ਨੇ ਸਾਡੇ ਨਾਲ ਗੱਲ ਕਰਨ ਦੀ ਲੋੜ ਨਹੀਂ ਸਮਝੀ। ਤਾਂ ਫਿਰ ਮੈਨੂੰ ਐਂ ਦੱਸੋ ਵੀ ਜਦੋਂ ਸਰਕਾਰ ਦਾ ਸੁਭਾਅ ਹੀ ਹੈ ਕਿ ਤੁਸੀਂ ਲੰਬਾ ਟਾਈਮ ਆ ਕੇ ਬੈਠੋ ਤਾਂ ਗੱਲ ਸੁਣਾਂਗੇ, ਤਾਂ ਫਿਰ ਲੰਬਾ ਟਾਈਮ ਜੇ ਬੈਠਣਾ ਤੇ ਯਾਰ ਮੈਨੂੰ ਐਂ ਦੱਸਿਓ ਵੀ ਕਦੇ ਕੋਈ ਬੰਦਾ ਆਪਦੇ ਘਰ ਤੋਂ ਬਗੈਰ, ਆਪਦੇ ਸ਼ੈਲਟਰ ਤੋਂ ਬਿਨਾਂ ਕੀ ਸਰਦੀ ਦੀ ਰੁੱਤ 'ਚ ਕਿੱਥੇ ਜਾਏਗਾ? ਗਰਮੀ 'ਚ ਵਰਦੀ ਅੱਗ ਦੇ ਵਿੱਚ ਕਿੱਥੇ ਜਾ ਕੇ ਲੁਕੇਗਾ? ਸਰਦੀ ਦੇ ਮੌਸਮ ਦੇ ਵਿੱਚ, ਬਰਸਾਤਾਂ ਦੇ ਮੌਸਮ ਦੇ ਵਿੱਚ, ਇਹ ਸਾਰੀਆਂ ਮੌਕਿਆਂ ਦੇ ਉੱਤੇ ਕਿਸਾਨ ਨੂੰ ਸ਼ੈਲਟਰ ਦੀ ਲੋੜ ਆ, ਹਰ ਵਿਅਕਤੀ ਨੂੰ ਲੋੜ ਹੈ। ਔਰ ਉਸੇ ਤਰ੍ਹਾਂ ਦਾ ਮਤਲਬ ਕਿਸਾਨ ਵੀ ਇੱਕ ਮਨੁੱਖ ਹੈ।
ਅਗਲੀ ਕੋਈ ਮੀਟਿੰਗ ਦਾ ਵੀ ਸਿਲਸਿਲਾ ਹੋਇਆ ਜੀ?
ਹਾਂ, ਉਹਨਾਂ ਨੇ ਕਿਹਾ ਹੈ ਕਿ ਭਵਿੱਖ ਦੇ ਵਿੱਚ ਆਪਣੀਆਂ ਮੀਟਿੰਗਾਂ ਦਾ ਮਤਲਬ ਸਿਲਸਿਲਾ ਜਿਹੜਾ ਜਾਰੀ ਰਹੇਗਾ ਔਰ ਉਹ ਜਿਹੜਾ ਮਤਲਬ ਜਾਰੀ ਰੱਖਾਂਗੇ। ਹਾਂ, ਅਸੀਂ ਇੱਕ ਗੱਲ ਜ਼ਰੂਰ ਆਈ ਸੀ ਉੱਥੇ ਕਿ ਡਿਮਾਂਡਸ ਨੇ ਜਿਹੜੀਆਂ, ਦੇਖੋ ਬੜੀ ਵੱਡੀ ਗੱਲ ਹੈ, ਸਭ ਤੋਂ ਮਤਲਬ ਇੰਪੋਰਟੈਂਟ ਗੱਲਾਂ ਜਿਹੜੀਆਂ ਕਰਨ ਵਾਲੀਆਂ ਨੇ ਕਿ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗਦੇ ਹਾਂ। ਮਾਨਯੋਗ ਪ੍ਰਧਾਨ ਮੰਤਰੀ ਜੀ ਜਿਸ ਵੇਲੇ ਗੁਜਰਾਤ ਦੇ ਮੁੱਖ ਮੰਤਰੀ ਨੇ, ਇਹਨਾਂ ਦੇ ਆਪਦੇ ਹੱਥ ਦੀ ਰਿਪੋਰਟ ਪਈ ਹੈ ਔਰ ਆਪਣੇ ਚੋਣ ਮੈਨੀਫੈਸਟੋ 'ਚ ਕਿਹਾ ਹੋਇਆ ਹੈ ਕਿ C2+50 ਨਾਲ ਦੇਵਾਂਗੇ। ਇਹਦੀ ਮੈਨੇ ਤੋਂ ਵੀ ਗਾਂਹ 2018 ਦੇ ਵਿੱਚ ਸਾਨੂੰ ਰਿਟਨ ਦੇ ਵਿੱਚ ਇਹ ਦਿੱਤਾ ਹੋਇਆ ਹੈ ਕਿ ਵਿਦਇਨ 3 ਮੰਥ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ C2+50 ਲਾਗੂ ਕਰ ਦਿਆਂਗੇ, ਲੇਕਿਨ ਅੱਜ ਤੱਕ ਨਹੀਂ ਲਾਗੂ ਹੋਈ।
ਸੋ ਮੀਟਿੰਗ ਦੇ ਵਿੱਚ ਨਿਕਲਿਆ ਸਿੱਟਾ ਜੀ ਹੁਣ?
ਦੇਖੋ, ਮੀਟਿੰਗ ਦਾ ਤਾਂ ਇਹ ਹੈ ਗੱਲ ਕਿ ਉਹਨਾਂ ਨੇ ਸਾਨੂੰ ਗੱਲ ਰੱਖੀ ਹੈ, ਅਸੀਂ ਉਹਨਾਂ ਨੂੰ ਜਵਾਬ ਦਿੱਤਾ ਜਿਹੜਾ ਸਾਡਾ ਬਣਦਾ ਸੀ। ਉਹਨਾਂ ਨੇ ਇਹ ਕਿਹਾ ਕਿ ਭਵਿੱਖ ਦੇ ਵਿੱਚ ਆਪਣੀ ਇਸੇ ਤਰ੍ਹਾਂ ਦੁਬਾਰਾ ਮੀਟਿੰਗ।
ਡੱਲੇਵਾਲ ਸਾਹਿਬ, ਪ੍ਰਸ਼ਾਸਨ ਨੇ ਕੀ ਗੱਲ ਰੱਖੀ ਹੈ ਤੁਹਾਡੇ ਅੱਗੇ? ਕੀ ਰੱਖੀ ਹੈ? ਪ੍ਰਸ਼ਾਸਨ ਕੀ ਕਹਿੰਦਾ ਤੁਹਾਡੇ ਅੱਗੇ? ਤੁਸੀਂ ਤਾਂ ਆਪਣੀ ਮੰਗਾਂ ਰੱਖ ਕੇ ਆਏ ਹੋ, ਪ੍ਰਸ਼ਾਸਨ ਕੀ ਕਹਿ ਰਿਹਾ?
ਅਸੀਂ ਮੰਗਾਂ ਨਹੀਂ ਰੱਖ ਕੇ ਆਏ। ਅਸੀਂ, ਸੁਣੋ ਮੇਰੀ ਗੱਲ, ਅਸੀਂ ਮੰਗਾਂ ਨਹੀਂ ਰੱਖ ਕੇ ਆਏ, ਅਸੀਂ ਮੁੱਦਿਆਂ ਤੇ ਗੱਲ ਹੋਈ, ਉਹਨਾਂ ਨੇ ਗੱਲ ਜਿਹੜੀ ਰੱਖੀ ਉਸ ਗੱਲ ਦੇ ਜਵਾਬ ਦੇ ਦਿੱਤੇ।
ਨਹੀਂ, ਹੁਣ ਕੋਈ ਮੀਟਿੰਗ ਦੇ ਵਿੱਚ ਕੋਈ ਫੈਸਲਾ ਹਾਲੇ ਤੱਕ?
ਨਹੀਂ, ਨਹੀਂ, ਹਜੇ ਕੋਈ ਫੈਸਲਾ ਨਹੀਂ ਹੈ। ਫੈਸਲਾ ਮਤਲਬ।